ਪੰਜ ਸਾਲਾਂ ਦਾ ਡੇਢ ਲੱਖ। ਉਸ ਤੋਂ ਬਾਅਦ ਨੰਬਰ ਦੋ, ਵਧੀਆ ਸਕੂਲ ਬਣਾਏ ਜਾ ਰਹੇ ਆ। ਤੁਸੀਂ ਹੈਰਾਨ ਹੋਵੋਗੇ ਕਿ ਪਿਛਲੇ ਇੰਨੇ ਸਾਲਾਂ ਤੋਂ ਸਰਕਾਰਾਂ ਚੱਲ ਰਹੀਆਂ, ਪਰ ਸੱਠ ਪਰਸੈਂਟ ਸਕੂਲਾਂ ਦੀਆਂ ਚਾਰ ਦੀਵਾਰੀਆਂ ਹੀ ਹੈ ਨਹੀਂ ਸੀ। ਸਰਕਾਰ ਨੇ ਆ ਕੇ ਪਹਿਲਾਂ ਚਾਰ ਦੀਵਾਰੀਆਂ ਕੀਤੀਆਂ, ਉੱਥੇ ਮੈਨੇਜਰ ਲਗਾਏ, ਟਾਇਲਟਸ ਬਣਾਈਆਂ, ਬੱਚਿਆਂ ਨੂੰ ਸੱਠ ਪਰਸੈਂਟ ਬੱਚੇ ਥੱਲੇ ਬਹਿੰਦੇ ਸੀ, ਉਹਨਾਂ ਨੂੰ ਡੈਸਕ ਬੈਂਚ ਵਗੈਰਾ ਉਹ ਅਵੇਲੇਬਲ ਕਰਾਏ।
ਰਾਸ਼ਨ ਲੈਣ ਵਾਸਤੇ ਗੱਡੀ ਭੇਜੂਗੇ। ਆਪਣੇ ਫਿਰ ਮੰਗਾਉਣਗੇ, ਆਪਾਂ ਨੇ ਕੰਮ
ਦਸ ਬਾਰਾਂ ਹਜ਼ਾਰ ਟੀਚਰ ਨਵੇਂ ਰੱਖੇ।
ਫੋਨ ਤਾਂ ਮੈਨੂੰ ਆ ਗਿਆ।
ਤੁਹਾਡੇ ਵੀ ਆਸ-ਪਾਸ ਸਾਰੇ ਤੁਸੀਂ ਦੇਖਦੇ ਹੋਵੋਗੇ ਸਕੂਲਾਂ 'ਚ ਟੀਚਰ ਆਏ।
ਆ ਗਿਆ। ਤੇਲ ਪਾ ਦੇਣਾ ਆਪਣਾ, ਤੇਲ ਘੱਟ
ਤੇਰਾਂ ਹਜ਼ਾਰ ਪੁਰਾਣੇ ਟੀਚਰ ਜਿਨ੍ਹਾਂ ਨੂੰ ਇੱਕ ਬਹੁਤ ਹੀ ਘੱਟ ਘੱਟ ਤਨਖਾਹ ਦੇ ਰੱਖਿਆ ਹੋਇਆ, ਜਿਹੜੇ ਸਾਢੇ ਤਿੰਨ ਹਜ਼ਾਰ ਤੇ ਰੱਖੇ ਸੀ ਉਹਨਾਂ ਦੀ ਪੰਦਰਾਂ ਪੰਦਰਾਂ ਹਜ਼ਾਰ ਤਨਖਾਹ ਕਰਤੀ, ਉਹਨਾਂ ਨੂੰ ਪੱਕੇ ਕੀਤਾ ਗਿਆ। ਨੰਬਰ ਤਿੰਨ ਮੈਂ ਗੱਲ ਕਰਦਾ ਚੰਗੇ ਵਧੀਆ ਔਰ ਮੁਫਤ ਇਲਾਜ ਦੀ। ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਬਣਾਏ, ਜਿੱਥੇ ਕਿ ਟੈਸਟ ਵੀ ਮੁਫਤ ਹੁੰਦੇ ਆ ਔਰ ਦਵਾਈ ਵੀ ਮੁਫਤ ਮਿਲਦੀ ਹੈ। ਤੁਹਾਡੇ ਇੱਧਰ ਸੁੱਤਾਪੁਰ ਹੈ ਤੇ ਬਹਿਰਾਮਪੁਰ ਬੇਟ, ਬਹਿਰਾਮਪੁਰ ਜ਼ਿਮੀਂਦਾਰਾ ਰੋਡ, ਇੱਧਰ ਸੌਰੀ ਬੋਰ ਮਾਜਰਾ, ਅਮਰਾਲੀ, ਚੂੜ ਮਾਜਰਾ।
ਚੂੜ ਮਾਜਰਾ।
ਔਰ ਸਰਕਾਰ ਦੀ ਕੋਸ਼ਿਸ਼ ਹੈ ਕਿ ਇਹਨੂੰ ਦਿਨੋਂ ਦਿਨ ਵਧਾਇਆ ਜਾਵੇ ਤਾਂ ਕਿ ਅੱਠ ਦਸ ਪਿੰਡਾਂ ਦੇ ਵਿੱਚ ਇੱਕ ਆਮ ਆਦਮੀ ਕਲੀਨਿਕ। ਡੇਢ ਲੱਖ ਲੋਕ ਇਸ ਦਾ ਫਾਇਦਾ ਉਠਾ ਚੁੱਕੇ ਆ ਦੋ ਸਾਲਾਂ ਦੇ ਅੰਦਰ। ਕਿਸਾਨੀ ਦੀ ਗੱਲ ਕਰੀਏ ਤਾਂ ਪਹਿਲੀ ਵਾਰੀ ਜਿਹੜਾ ਬਾਰਾਂ ਬਾਰਾਂ ਘੰਟੇ ਤੋਂ ਵੱਧ ਬਿਜਲੀ ਦਿਨ ਚ ਆਈ। ਪਹਿਲੀ ਵਾਰੀ ਜਿਹੜਾ ਨਹਿਰੀ ਪਾਣੀ ਜਿਹੜਾ ਹੈ ਉਹ ਮਿਲ ਰਿਹਾ। ਅੱਜ ਚਾਲੀ ਪੰਤਾਲੀ ਪਰਸੈਂਟ ਜਿਹੜਾ ਸਿੰਚਾਈ ਹੈ, ਸਿੰਚਾਈ ਹੈ ਜਿਹੜੀ ਉਹ ਨਹਿਰੀ ਪਾਣੀ ਨਾਲ ਹੋ ਰਹੀ ਹੈ, ਕੇਲਾਂ ਤੱਕ ਪਾਣੀ ਪਹੁੰਚ ਗਿਆ। ਔਰ ਸਾਡੇ ਹਲਕੇ 'ਚ ਇੱਥੇ ਲਿਫਟ ਇਰੀਗੇਸ਼ਨ ਦਾ ਪ੍ਰੋਜੈਕਟ ਸ਼ੁਰੂ ਹੋਇਆ ਹੁਣੇ, ਤੁਹਾਨੂੰ ਖੇੜੀ ਸਲਾਬਤ, ਧੌਲਰਾਂ, ਬੜੀਆਂ ਝੱਲੀਆਂ ਇੱਥੇ ਸ਼ੁਰੂ ਹੋ ਚੁੱਕਾ। ਇਸ ਵਾਰੀ ਜਿਹੜਾ ਉਹਨਾਂ ਨੂੰ ਪਾਣੀ ਨਹਿਰੀ ਮਿਲਦਾ ਔਰ ਇਹ ਹੌਲੀ ਹੌਲੀ ਸਾਰਿਆਂ ਨੂੰ ਮਿਲਣਾ। ਇੱਕ ਸਾਲ ਦੇ ਅੰਦਰ ਪੰਜਾਹ ਪਰਸੈਂਟ ਟਿਊਬਵੈੱਲਾਂ ਨੂੰ ਦੀ ਜ਼ਰੂਰਤ ਨਹੀਂ ਪੈਣੀ, ਬੰਦ ਹੋ ਜਾਣੇ ਆ, ਕਿਉਂਕਿ ਨਹਿਰੀ ਪਾਣੀ ਇੰਨਾ ਹੋ ਜਾਣਾ। ਸੂਏ ਬਣ ਰਹੇ ਨੇ ਪੱਕੇ ਆ ਬਥੇੜੀ ਕੋਲ ਆਪਾਂ ਦੇਖੋ। ਸੋ ਬਹੁਤ ਵੱਡੀ ਤਾਦਾਦ ਤੇ ਜਿਹੜੀ ਹੈ ਤਰੱਕੀ ਹੋ ਰਹੀ ਹੈ। ਗੰਨਾ ਕਿਸਾਨਾਂ ਨੂੰ ਨਾਲ ਦੀ ਨਾਲ ਪੇਮੈਂਟ ਹੋ ਰਹੀ ਹੈ। ਨੌਜਵਾਨਾਂ ਲਈ ਸਾਢੇ ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ, ਮੈਨੂੰ ਲੱਗਦਾ ਪਿਛਲੇ ਵੀਹ ਸਾਲਾਂ 'ਚ ਨਹੀਂ ਇੰਨੀਆਂ ਨੌਕਰੀਆਂ ਮਿਲੀਆਂ ਹੋਣੀਆਂ ਜਿੰਨੀਆਂ ਇਸ ਵਾਰ ਦੋ ਸਾਲ 'ਚ ਮਿਲੀਆਂ, ਬਿਨਾਂ ਰਿਸ਼ਵਤ, ਬਿਨਾਂ ਕਿਸੇ ਰਿਸ਼ਵਤ ਤੋਂ। ਪਹਿਲੀਆਂ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ, ਚਾਦਰ ਵਿਛਾਉਂਦੇ ਹੁੰਦੇ ਸੀ, ਨੌਕਰੀ ਲੈਣੀ ਹੈ ਇੱਥੇ ਰੱਖ ਦਿਓ ਪੰਜ ਪੰਜ ਲੱਖ ਰੁਪਇਆ, ਟੈਚੀ ਸੂਟ ਕੇਸ, ਚਾਦਰ ਸ਼ਾਮ ਨੂੰ ਇਕੱਠੀ ਕਰ ਲਈ। ਇਹ ਆਮ ਪ੍ਰਚਲਿਤ ਸੀਗੀਆਂ ਗੱਲਾਂ ਔਰ ਸਹੀ ਸੀਗੀਆਂ। ਲੇਕਿਨ ਅੱਜ ਸਰਦਾਰ ਭਗਵੰਤ ਸਿੰਘ ਮਾਨ ਉੱਤੇ ਇੱਕ ਪੈਸੇ ਦਾ ਕੋਈ ਇਲਜ਼ਾਮ ਨਹੀਂ ਲਾ ਸਕਦਾ।
ਬਾਲਾਸਰ ਬਣਾ ਲਏ, ਸੁੱਖ ਵਿਲਾਸ ਬਣਾ ਲਏ ਪੁਰਾਣੇ ਮੁੱਖ ਮੰਤਰੀਆਂ ਨੇ। ਡੇਢ ਲੱਖ ਕਿਰਾਇਆ ਹੈ ਉੱਥੇ ਰਹਿਣ ਦਾ ਸੁੱਖ ਵਿਲਾਸ ਇੱਕ ਰਾਤ ਦਾ। ਇੱਥੇ ਇੱਕ ਡੇਢ ਲੱਖ 'ਚ ਇੱਕ ਆਮ ਬੰਦੇ ਦਾ ਸੁੱਖ ਵਿਲਾਸ ਬਣ ਜਾਂਦਾ, ਗਰੀਬ ਬੰਦੇ ਦਾ। ਲੇਕਿਨ ਪਝੱਤਰ ਸਾਲ ਤੋਂ ਜਿਹੜੇ ਮਰਜ਼ੀ ਪਿੰਡ ਚਲ ਜਾਓ, ਵੀਹ ਪਰਿਵਾਰ ਹਲੇ ਵੀ ਐਸੇ ਆ ਜਿਨ੍ਹਾਂ ਦੇ ਕੋਠੇ ਕੱਚੇ ਆ। ਸੋ ਬਹੁਤ ਸਾਰੀਆਂ ਹੋਰ, ਚਾਹੇ ਟੋਲ ਪਲਾਜ਼ੇ ਬੰਦ ਹੋਏ, ਪਹਿਲਾਂ ਕਦੇ ਭਾਈਵਾਲ ਹੋ ਜਾਂਦੇ ਸੀ ਵੀ ਅਸੀਂ ਹਿੱਸਾ ਪਾ ਲਓ, ਪੰਜ ਸਾਲ ਹੋਰ ਵਧਾਉਣਾ। ਸੋ ਬਹੁਤ ਸਾਰੇ ਕੰਮ ਹੋਏ ਆ। ਅੱਜ ਉਹਨਾਂ ਕੰਮਾਂ ਦੇ ਬੇਸ ਤੇ ਅਸੀਂ ਤੁਹਾਡੀ ਕਚਹਿਰੀ ਚ ਆਏ ਹਾਂ। ਸਰਪੰਚ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਸੈਂਟਰ 'ਚ ਜਿਹੜੀ ਮੋਦੀ ਸਰਕਾਰ ਹੈ, ਆਰ ਐਸ ਐਸ ਦੀ ਆਈਡੀਓਲੋਜੀ ਤੇ ਚੱਲ ਰਹੀ ਹੈ। ਉਹ ਪੁਰਾਣਾ ਜਿਹੜਾ ਮਨੂਵਾਦ ਫੇਰ ਚਾਹੁੰਦੇ ਵੀ ਉਹੀ ਆਵੇ, ਗੁਲਾਮੀ ਆਵੇ, ਪਰ ਪੰਜਾਬੀ ਗੁਲਾਮ ਨਹੀਂ ਰਹਿ ਸਕਦੇ ਕਿਸੇ ਦੇ। ਜਿੰਨੇ ਹਮਲਾਵਰ ਆਏ ਆ, ਪੰਜਾਬੀਆਂ ਨੇ ਰੋਕਿਆ। ਚਾਹੇ ਸਿਕੰਦਰ ਮਹਾਨ ਸੀ ਅੱਜ ਤੋਂ ਢਾਈ ਹਜ਼ਾਰ ਸਾਲ ਪਹਿਲਾਂ, ਫਿਰ ਉਸ ਤੋਂ ਬਾਅਦ ਮੁਗਲ ਆਏ, ਅੰਗਰੇਜ਼ ਆਏ, ਪੰਜਾਬੀਆਂ ਨੇ ਸਾਰਿਆਂ ਨੂੰ ਜਿਹੜਾ ਹੈਗਾ ਇੱਥੋਂ ਭਜਾਇਆ। ਸੋ ਇਹਨਾਂ ਦੀ ਨੀਅਤ ਹੈ ਜੇ ਜਿੱਥੇ ਬੀਜੇਪੀ ਦੀ ਸਰਕਾਰ ਨਹੀਂ ਹੈ, ਚਾਹੇ ਜੰਮੂ ਕਸ਼ਮੀਰ ਹੈ, ਚਾਹੇ ਮਨੀਪੁਰ, ਦੇਖੋ ਤਿੰਨ ਸੌ ਤੋਂ ਵੱਧ ਬੰਦੇ ਮਨੀਪੁਰ ਉੱਥੇ ਮਰ ਗਏ। ਤੇ ਅੱਜ ਯੂਪੀ 'ਚ ਸ਼ਰੇਆਮ ਦੋ ਬੰਦਿਆਂ ਨੂੰ ਕਚਹਿਰੀਆਂ 'ਚ ਗੋਲੀਆਂ ਮਾਰੀਆਂ ਗਈਆਂ। ਦੋ ਸਾਲ ਪਹਿਲਾਂ ਆ ਹਰਿਆਣੇ ਜਾਟ ਅੰਦੋਲਨ 'ਚ ਕੀ ਹੋਇਆ, ਘਰ ਸਾੜੇ ਗਏ, ਬਸ ਜਿਹੜੇ ਲੋਕ ਜਾ ਰਹੇ ਸੀ ਉਹਨਾਂ ਦੀਆਂ ਕਾਰਾਂ ਸਾੜੀਆਂ ਗਈਆਂ। ਸੋ ਇੱਕ ਕਾਲਾ ਰਾਜ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੈ ਔਰ ਦੇਸ਼ ਨੂੰ ਵੇਚ ਚੁੱਕੇ ਹੈ। ਪਿਛਲੇ ਸੱਤਰ ਸਾਲਾਂ 'ਚ ਪੰਜਾਹ ਲੱਖ ਕਰੋੜ ਜਿਹੜਾ ਹੈਗਾ ਕਰਜ਼ਾ ਸੀ ਹਿੰਦੁਸਤਾਨ ਦਾ, ਤੇ ਹੁਣ ਆਹ ਦਸਾਂ ਸਾਲਾਂ 'ਚ ਇਹਨਾਂ ਨੇ ਡੇਢ ਸੌ ਲੱਖ ਕਰੋੜ ਹੋਰ ਲੈ ਲਿਆ। ਸੋ ਇੱਕ ਵੇਚਣ ਦੀ ਤਾਦਾਦ ਤੇ ਖੜਾ ਹੈ ਔਰ ਉਹਨਾਂ ਦੇ ਮਨਸੂਬੇ ਇਹ ਹੈ ਕਿ ਅਸੀਂ ਇੱਥੇ ਇੱਕ ਤਾਨਾਸ਼ਾਹੀ ਸ਼ਾਸਨ ਲਾਉਣਾ ਹੈ ਵੀ ਮੁੜ ਕੇ ਫਿਰ ਵੋਟਾਂ ਨਹੀਂ ਹੋਣੀਆਂ। ਇਸੇ ਕਰਕੇ ਸਰਪੰਚ ਸਾਹਿਬ ਨੇ ਵੀ ਦੱਸਿਆ ਕਿ ਇਹ ਇਲੈਕਸ਼ਨ ਅਲੱਗ ਹੈ। ਅਸੀਂ ਪਹਿਲਾਂ ਸੋਚਦੇ ਨਹੀਂ ਸੀ ਵੀ ਠੀਕ ਹੈ ਉੱਪਰ ਦੀ ਵੋਟ ਪਾਤੀ, ਪਰ ਜਿਹੜੇ ਉੱਥੇ ਭੇਜੇ ਸੀ, ਚਾਹੇ ਉਹ ਚੰਦੂ ਮਾਜਰਾ, ਚਾਹੇ ਉਹ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਕਦੇ ਪੰਜਾਬ ਦੀ ਗੱਲ ਨਹੀਂ ਕੀਤੀ। ਕਾਲੇ ਕਾਨੂੰਨ ਜਦੋਂ ਬਣਿਆ ਉਦੋਂ ਵੀ ਉਹਨਾਂ ਨੇ ਸਾਈਨ ਕਰਤੇ। ਸੋ ਐਸੇ ਬੰਦੇ ਭੇਜੋ ਜਿਹੜੇ ਉੱਥੇ ਸਵਾਲ ਕਰਨ। ਇੱਕ ਵਾਰੀ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਭੇਜਿਆ ਸੀ, ਉਹਨਾਂ ਨੇ ਹਰ ਦਿਨ ਸਵਾਲ ਕੀਤਾ ਮੋਦੀ ਨੂੰ ਵੀ ਚੰਗੇ ਦਿਨ ਕਦੋਂ ਆਉਣਗੇ, ਪੰਦਰਾਂ ਕਰੋੜ ਪੰਦਰਾਂ ਲੱਖ ਰੁਪਇਆ ਕਦੋਂ ਆਊਗਾ ਅਕਾਊਂਟ 'ਚ, ਦੋ ਕਰੋੜ ਨੌਕਰੀਆਂ ਸਾਲ ਦੀਆਂ ਕਦੋਂ ਦਓਗੇ।
ਸੋ ਅੱਜ ਜ਼ਰੂਰਤ ਹੈ ਕਿ ਇੱਕ ਐਸੀ ਪਾਰਟੀ ਜਿਹਨੂੰ ਤੁਸੀਂ ਪੰਜਾਬ 'ਚ ਪਰਖ ਚੁੱਕੇ ਹੋ ਕਿ ਕਿੰਨੇ ਕੰਮ ਕੀਤੇ, ਉਸ ਪਾਰਟੀ ਦੇ ਨੁਮਾਇੰਦੇ ਭੇਜੀਏ ਜੋ ਕਿ ਬੁਲੰਦ ਆਵਾਜ਼ 'ਚ ਉੱਥੇ ਸਾਡੇ ਹੱਕਾਂ ਦੀ ਗੱਲ ਕਰ ਸਕਣ। ਸਾਡੇ ਮਾਲਵਿੰਦਰ ਸਿੰਘ ਕੰਗ, ਜੋ ਕਿ ਜਿਹਨਾਂ ਦੀ ਫੋਟੋ ਇੱਥੇ ਲੱਗੀ ਹੈ, ਕਿਉਂਕਿ ਅਠਾਰਾਂ ਸੌ ਪਿੰਡ ਹੈ, ਹਰ ਪਿੰਡ ਜਾ ਨਹੀਂ ਸਕਦੇ ਆ। ਪਿੱਛੇ ਜੇ ਬੇਟ 'ਚ ਪੰਦਰਾਂ ਪਿੰਡ ਘੁੰਮ ਕੇ ਗਏ ਸੀ, ਆ ਚਾਰ ਪੰਜ ਦਿਨ ਪਹਿਲਾਂ ਮੋਰਿੰਡੇ ਦੇ ਸਾਰੇ ਦਸ ਪੰਦਰਾਂ ਪਿੰਡ ਘੁੰਮੇ ਉਹਨਾਂ ਨੇ। ਸੋ ਇਦਾਂ ਹੀ ਦੁਬਾਰਾ ਵਾਰੀ ਆਏਗੀ, ਕੋਸ਼ਿਸ਼ ਕਰਾਂਗੇ ਜੇ ਉਹ ਇੱਥੇ ਆ ਸਕਣ, ਪਰ ਮੇਰੇ ਇਹਨਾਂ ਦੀ ਹਾਜ਼ਰੀ ਕਬੂਲ ਕਰਿਓ। ਪਰ ਤੁਹਾਨੂੰ ਬੇਨਤੀ ਹੈ ਕਿ ਇਸ ਵਾਰ ਜਮਹੂਰੀਅਤ ਨੂੰ ਕਾਇਮ ਰੱਖਣ ਲਈ, ਆਪਣੇ ਸੰਵਿਧਾਨ ਨੂੰ ਕਾਇਮ ਰੱਖਣ ਲਈ ਜਿਹੜਾ ਬਹੁਤ ਜ਼ਰੂਰੀ ਹੈ ਕਿ ਸਾਡੇ ਆਮ ਆਦਮੀ ਪਾਰਟੀ ਦੇ ਉਹ ਨੁਮਾਇੰਦਿਆਂ ਨੂੰ ਤੁਸੀਂ ਜਿਤਾਓ, ਕਿਉਂਕਿ ਹਰ ਸਟੇਟ 'ਚ ਮੋਦੀ ਦੇ ਖਿਲਾਫ ਜਿਹੜੀ ਵੋਟ ਪੈ ਰਹੀ ਹੈ ਔਰ ਹੁਣ ਇੱਕ ਸੌ ਅੱਸੀ ਜਿਹੜੀਆਂ ਸੀਟਾਂ ਹੋਈਆਂ, ਇਹ ਪਤਾ ਲੱਗ ਰਿਹਾ ਵੀ ਚਾਲੀ ਕੇ ਸੀਟਾਂ ਮਿਲਣੀਆਂ ਮੋਦੀ ਨੂੰ, ਉਹ ਭੁੱਲ ਜਾਵੇ ਵੀ ਚਾਰ ਸੌ ਸੀਟਾਂ ਆਉਣਗੀਆਂ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਤੁਸੀਂ ਇਸ ਵਾਰ ਜ਼ਰੂਰ ਇੱਕ ਇਨਕਲਾਬ ਜਿਹੜਾ ਬਾਈ ਚ ਲਿਆਏ ਸੀ, ਉਹ ਚੌਵੀ ਚ ਵੀ ਤੁਸੀਂ ਇਨਕਲਾਬੀ ਕੰਮ ਕਰੋਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ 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 ਕਲਿਆਣ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ। ਹਾਂ, ਮੈਂ ਚੱਲਾਂ। ਚਲੋ।